ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਦੇ ਪੰਜ ਤਖਤ ਸਨ ਤੇ ਪੰਜਾਂ ਤਖਤਾਂ ਤੋਂ ਪਹਿਲਾ ਤਖਤ ਸ੍ਰੀ ਅਕਾਲ ਤਖਤ ਸਾਹਿਬ ਸੀ। ਸ੍ਰੀ ਅਕਾਲ ਤਖਤ ਸਾਹਿਬ ਗੁਰੂ ਅਰਜਨ ਦੇਵ ਜੀ ਦੇ ਡੁੱਲ੍ਹੇ ਪਵਿੱਤਰ ਖੂਨ ਦੀ ਪੈਦਾਵਾਰ ਸੀ। ਇਹ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਪ੍ਰਤੀਕਰਮ ਵੀ ਸੀ ਤੇ ਸ਼ਹਾਦਤ ਦੇ ਰੂਪ ਵਿੱਚ ਦਿੱਤੇ ਗਏ ਚੈਲੰਜ ਨੂੰ ਮਨਜ਼ੂਰ ਕਰਨ ਦਾ ਐਲਾਨ ਵੀ ਸੀ। ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਥਾਪਨਾ ਸਿੱਖ ਸਮਾਜ ਦੀ ਸੁਤੰਤਰ ਹਸਤੀ ਨੂੰ ਦਰਸਾਉਣ ਦਾ ਐਲਾਨਨਾਮਾ ਸੀ ਅਤੇ ਸਿੱਖ ਸਮਾਜ ਦੇ ਆਤਮ ਨਿਰਣੈ ਦੇ ਸਿਧਾਂਤ ਨੂੰ ਅਮਲੀ ਰੂਪ ਵਿੱਚ ਲਿਆਉਣ ਦਾ ਇੱਕ ਨਵਾਂ ਕਦਮ ਸੀ। ਜੋ ਨਵਾਂ ਮੋੜ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਪਿੱਛੋਂ ਸਿੱਖ ਇਤਿਹਾਸ ਨੇ ਕੱਟਿਆ ਸੀ, ਸ੍ਰੀ ਅਕਾਲ ਤਖਤ ਸਾਹਿਬ ਇਸ ਨਵੇਂ ਮੋੜ ਦਾ ਪ੍ਰਤੀਕ ਸੀ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਜੇਠ ਸੁਦੀ ਚੌਥ ਸੰਮਤ 1663 ਮੁਤਾਬਕ ਸ਼ੁੱਕਰਵਾਰ 30 ਮਈ 1606 ਈਸਵੀ ਨੂੰ ਹੋਈ ਸੀ। ਉਹਨਾਂ ਦੇ ਭੋਗ ਦੀ ਰਸਮ 13ਵੇਂ ਦਿਨ ਹਾੜ ਵੱਦੀ 1 ਸੰਮਤ ਉਹੀ ਮੁਤਾਬਕ ਬੁੱਧਵਾਰ 11 ਜੂਨ 1606 ਈਸਵੀ ਨੂੰ ਪੂਰੀ ਕੀਤੀ ਗਈ। ਇਸੇ ਦਿਨ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਦਸਤਾਰਬੰਦੀ ਹੋਈ ਸੀ ਅਤੇ ਇਸੇ ਦਿਨ ਹੀ ਗੁਰਿਆਈ ਧਾਰਨ ਕੀਤੀ ਸੀ। ਭਾਵੇਂ ਗੁਰਗੱਦੀ ਧਾਰਨ ਕਰਨ ਦੀ ਰਸਮ ਤਖਤ ਉੱਪਰ ਬੈਠ ਕੇ ਹੀ ਪੂਰੀ ਕੀਤੀ ਗਈ ਸੀ, ਪਰ ਇਸ ਤਖਤ ਦੀ ਅਸਲ ਬੁਨਿਆਦ 5 ਹਾੜ ਸੰਮਤ 1663 ਮੁਤਾਬਕ 15 ਜੂਨ ਦਿਨ ਐਤਵਾਰ 1606 ਈਸਵੀ ਨੂੰ ਰੱਖੀ ਗਈ। ਇਸ ਤਰ੍ਹਾਂ 15 ਜੂਨ ਸੰਨ 1606 ਈਸਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਦਾ ਦਿਨ ਮੰਨਿਆ ਜਾਂਦਾ ਹੈ। ਇਹ ਦੇਸੀ ਮਿਤੀ ਗੁਰਬਿਲਾਸ ਛੇਵੀਂ ਪਾਤਸ਼ਾਹੀ ਵਿੱਚ ਦਿੱਤੇ ਗਏ ਵੇਰਵੇ ਤੇ ਆਧਾਰਿਤ ਹੈ। ਇਸ ਵਿੱਚ ਲਿਖਿਆ ਗਿਆ ਹੈ, ਹਾੜ ਪੰਚਮੀ ਕੋ ਦਿਨ ਜਾਣ, ਸ੍ਰੀ ਗੁਰੂ ਊਧਮ ਕੀਨ ਮਹਾਨ, ਗੁਰਦਾਸ ਬੁੱਢੈ ਕੋ ਲੈ ਨਿਜ ਸਾਥ, ਤਖਤ ਆਰੰਭ ਕਰ ਦੀਨਾਨਾਥ। ਇਹ ਦੇਸੀ ਮਹੀਨੇ ਦੀ ਅੰਗਰੇਜ਼ੀ ਮਿਤੀ ਪਾਲ ਸਿੰਘ ਪੁਰੇਵਾਲ ਦੀ ਕੱਢੀ ਹੋਈ ਹੈ। ਇੱਥੇ ਇਹੀ ਮਿਤੀਆਂ ਇਤਿਹਾਸਕ ਤੌਰ ਤੇ ਪ੍ਰਮਾਣਿਕ ਮੰਨੀਆਂ ਗਈਆਂ ਹਨ। ਇਸ ਸਬੰਧ ਵਿੱਚ ਜੋ ਮਿਤੀਆਂ ਗਿਆਨੀ ਗਿਆਨ ਸਿੰਘ, ਭਾਈ ਕਾਹਨ ਸਿੰਘ ਨਾਭਾ, ਤੇਜਾ ਸਿੰਘ, ਗੰਡਾ ਸਿੰਘ ਅਤੇ ਹਰਜਿੰਦਰ ਸਿੰਘ ਦਿਲਗੀਰੀ ਆਦਿ ਲੇਖਕਾਂ ਨੇ ਦਿੱਤੀਆਂ ਹਨ, ਉਹ ਠੀਕ ਨਹੀਂ। ਇਹਨਾਂ ਲੇਖਕਾਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਦਾ ਸਾਲ 1608, 9 ਜਾਂ 1612 ਆਦਿ ਦਿੱਤਾ ਗਿਆ ਹੈ। ਇਹ ਸਾਲ ਨਾ ਹੀ ਤਾਂ ਕਿਸੇ ਮੌਲਿਕ ਸਮੇਂ ਤੇ ਆਧਾਰਿਤ ਹੈ ਤੇ ਨਾ ਹੀ ਇਹਨਾਂ ਲੇਖਕਾਂ ਨੇ ਕੋਈ ਸਰੋਤ ਦੀ ਵਰਣਨਾ ਕੀਤਾ ਹੈ। ਬਿਨਾਂ ਕਿਸੇ ਸਰੋਤ ਤੋਂ ਨਿਰੋਲ ਲੇਖਕ ਦੀ ਆਪਣੀ ਕਲਪਨਾ ਅਨੁਸਾਰ ਦਿੱਤਾ ਗਿਆ ਸਾਲ ਕਿਵੇਂ ਦਰੁਸਤ ਮੰਨਿਆ ਜਾ ਸਕਦਾ ਹੈ? ਗੁਰੂ ਹਰਗੋਬਿੰਦ ਸਾਹਿਬ ਨੇ ਜਦੋਂ ਗੁਰਗੱਦੀ ਧਾਰਨ ਕੀਤੀ ਤਾਂ ਉਸ ਸਮੇਂ ਸਿੱਖ ਸੰਗਤਾਂ ਦਾ ਇਕੱਠ ਕਰਨ ਲਈ ਮਿੱਟੀ ਦਾ ਇੱਕ ਉੱਚਾ ਥੜਾ ਚਬੂਤਰਾ ਤਿਆਰ ਕਰਵਾਇਆ ਗਿਆ। ਇਸ ਕੱਚੇ ਚਬੂਤਰੇ ਉੱਪਰ ਗੁਰੂ ਜੀ ਤਖ਼ਤ ਲਗਾ ਕੇ ਬੈਠੇ ਸਨ। ਇਸੇ ਤਖ਼ਤ ਉੱਪਰ ਹੀ ਗੁਰਿਆਈ ਦੀਆਂ ਰਸਮਾਂ ਪੂਰੀਆਂ ਕੀਤੀਆਂ ਗਈਆਂ ਸਨ। ਪਿੱਛੋਂ ਇਸੇ ਥੜ੍ਹੇ ਨੂੰ ਪੱਕੀਆਂ ਇੱਟਾਂ ਨਾਲ ਉਸਾਰ ਕੇ ਪੱਕਾ ਥੜਾ ਬਣਾ ਦਿੱਤਾ ਗਿਆ। ਇਸ ਪੱਕੇ ਥੜ੍ਹੇ ਦਾ ਨਾਂ ਹੀ ਅਕਾਲ ਤਖ਼ਤ ਸਾਹਿਬ ਰੱਖਿਆ ਗਿਆ ਸੀ। ਇਸ ਦੀ ਬੁਨਿਆਦ ਦੀਆਂ ਮੀਲੀਆਂ ਪਿੱਛੇ ਵਰਣਨ ਕੀਤੀਆਂ ਜਾ ਚੁੱਕੀਆਂ ਹਨ। ਗੁਰੂ ਜੀ ਵੱਲੋਂ ਸਵੇਰੇ ਸ਼ਾਮ ਦੇ ਦਰਬਾਰ ਇਸੇ ਅਕਾਲ ਤਖ਼ਤ ਦੇ ਉੱਪਰ ਬੈਠ ਕੇ ਲਗਾਏ ਜਾਂਦੇ ਸਨ। ਗੁਰੂ ਜੀ ਨੇ ਪਹਿਲਾ ਦਰਬਾਰ ਲਗਾ ਕੇ ਹੀ ਉਸ ਵਿੱਚ ਸਿੱਖ ਸੰਗਤਾਂ ਦੇ ਨਾਂ ਹੁਕਮ ਜਾਰੀ ਕੀਤਾ ਕਿ ਗੁਰੂ ਦਾ ਜੋ ਸੱਚਾ ਸਿੱਖ ਹੈ, ਉਹ ਚੰਗਾ ਘੋੜਾ ਅਤੇ ਚੰਗਾ ਹਥਿਆਰ ਲੈ ਕੇ ਹੀ ਗੁਰੂ ਦੀ ਹਜ਼ੂਰੀ ਵਿੱਚ ਪਹੁੰਚੇ। ਇਸ ਤਰ੍ਹਾਂ ਦਾ ਐਲਾਨ ਹਕੂਮਤ ਦੇ ਜ਼ੁਲਮਾਂ ਦੇ ਖਿਲਾਫ ਜੰਗ ਛੇੜਨ ਦਾ ਇੱਕ ਖੁੱਲ੍ਹਾ ਸੱਦਾ ਸੀ। ਗੁਰੂ ਜੀ ਦੇ ਇਸ ਹੁਕਮ ਅਨੁਸਾਰ ਸਿੱਖ ਸੰਗਤਾਂ ਹਥਿਆਰਬੰਦ ਹੋ ਕੇ ਗੁਰੂ ਹਰਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਨੂੰ ਆਉਣ ਲੱਗੀਆਂ। ਛੇਤੀ ਹੀ ਸੈਂਕੜਿਆਂ ਦੀ ਗਿਣਤੀ ਵਿੱਚ ਹਥਿਆਰਬੰਦ ਘੋੜਸਵਾਰ ਸਿੱਖ ਇਕੱਠੇ ਹੋ ਗਏ। ਗੁਰੂ ਸਾਹਿਬ ਨੇ ਸਭ ਸਿੱਖਾਂ ਸੂਰਬੀਰਾਂ ਨੂੰ ਬਕਾਇਦਾ ਚਾਰ ਜਥਿਆਂ ਵਿੱਚ ਵੰਡ ਕੇ ਇੱਕ ਸੈਨਿਕ ਰੂਪ ਵਿੱਚ ਪਰੋ ਦਿੱਤਾ। ਚਾਰ ਜਥਿਆਂ ਦੇ ਚਾਰ ਹੀ ਮੁਖੀ ਨਿਯਤ ਕੀਤੇ ਗਏ। ਇਹ ਸਨ ਬਿਧੀ ਚੰਦ, ਪੈਂਦੇ ਖਾਂ, ਪਿਰਾਣਾ ਅਤੇ ਜੇਠਾ। ਅਕਾਲ ਤਖ਼ਤ ਉੱਪਰ ਬੈਠ ਕੇ ਗੁਰੂ ਸਾਹਿਬ ਨੇ ਸਿੱਖ ਸੰਗਤਾਂ ਦੇ ਦਰਬਾਰ ਲਗਾਉਣੇ ਸ਼ੁਰੂ ਕਰ ਦਿੱਤੇ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਰੋਜ਼ਾਨਾ ਸਿੱਖਾਂ ਦੀਆਂ ਕੁਸ਼ਤੀਆਂ ਕਰਵਾਉਣੀਆਂ ਸ਼ੁਰੂ ਕਰ ਦਿੱਤੀਆਂ। ਢਾਡੀ ਬੀਰ ਰਸ ਭਰਪੂਰ ਵਾਰਾਂ ਸੁਣਾਉਂਦੇ ਸਨ। ਅਜਿਹੀਆਂ ਬੀਰ ਰਸ ਭਰਪੂਰ ਵਾਰਾਂ ਨੂੰ ਸੁਣ ਕੇ ਸਿੱਖਾਂ ਦੇ ਡੋਲੇ ਫਰਕਣ ਲੱਗ ਜਾਂਦੇ ਸਨ ਤੇ ਖੂਨ ਜੋਸ਼ ਵਿੱਚ ਉਬਾਲੇ ਖਾਣ ਲੱਗ ਜਾਂਦਾ ਸੀ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਬਿਲਕੁਲ ਸਾਹਮਣੇ ਦੋ ਕੇਸਰੀ ਨਿਸ਼ਾਨ ਸਾਹਿਬ ਲਹਿਰਾਏ ਗਏ। ਇਹ ਦੋ ਨਿਸ਼ਾਨ ਸਾਹਿਬ ਵੀ ਮੀਰੀ ਅਤੇ ਪੀਰੀ ਦੀਆਂ ਸ਼ਕਤੀਆਂ ਦੇ ਪ੍ਰਤੀਕ ਸਨ, ਜਿਨ੍ਹਾਂ ਦਾ ਭਾਵ ਸੀ ਕਿ ਇਹ ਦੋਵੇਂ ਸ਼ਕਤੀਆਂ ਕਿਸੇ ਦੇ ਅਧੀਨ ਨਹੀਂ ਸਨ, ਸਗੋਂ ਸਵੈ ਸੁਤੰਤਰ ਹਨ। ਜਿਸ ਤਰ੍ਹਾਂ ਤਖ਼ਤ ਉੱਪਰ ਬੈਠ ਕੇ ਗੱਦੀ ਧਾਰਨ ਕਰਨਾ ਸਿਰਫ ਬਾਦਸ਼ਾਹ ਦਾ ਹੀ ਅਧਿਕਾਰ ਹੁੰਦਾ ਹੈ, ਉਸੇ ਤਰ੍ਹਾਂ ਨਿਸ਼ਾਨ ਸਾਹਿਬ ਝੰਡੇ ਵੀ ਸੁਤੰਤਰ ਹੋਣ ਦੇ ਪ੍ਰਤੀਕ ਹੁੰਦੇ ਹਨ। ਇਹ ਵੀ ਸਿਰਫ ਬਾਦਸ਼ਾਹ ਦਾ ਹੀ ਅਧਿਕਾਰ ਸੀ। ਅਕਾਲ ਤਖ਼ਤ ਸਾਹਿਬ ਦੇ ਪਿਛਲੇ ਪਾਸੇ ਪਰ ਬਿਲਕੁਲ ਨਾਲ ਲੱਗਵਾਂ ਇੱਕ ਖੂਹ ਲਗਵਾਇਆ ਗਿਆ ਅਤੇ ਇਸ ਦਾ ਨਾਂ ਅਕਾਲ ਸਰ ਖੂਹ ਰੱਖਿਆ ਗਿਆ। ਇਸ ਖੂਹ ਨੇ ਅਕਾਲ ਤਖ਼ਤ ਸਾਹਿਬ ਨੂੰ ਪਾਣੀ ਮੁਹੱਈਆ ਕਰਨਾ ਸੀ। ਗਿਆਨੀ ਠਾਕੁਰ ਸਿੰਘ ਨੇ ਇਸ ਖੂਹ ਦਾ ਵਰਣਨ ਇਸ ਤਰ੍ਹਾਂ ਕੀਤਾ ਹੈ। ਸ਼੍ਰੀ ਅੰਮ੍ਰਿਤਸਰ ਜੀ ਸ਼੍ਰੀ ਅਕਾਲ ਤਖ਼ਤ ਬੁੰਗੇ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦੀ ਬੇਨਤੀ ਸੁਣ ਮਹਾਰਾਜ ਜੀ ਨੇ ਲੰਗਰ ਅਤੇ ਇਸ਼ਨਾਨ ਪਾਣ ਵਾਸਤੇ ਦੂਰ ਹੋਣ ਕਰਕੇ ਖੂਹ ਲਵਾ ਲਿਆ। ਉਦੋਂ ਇਸ ਡਾਬ ਸਰੋਵਰ ਦਾ ਪਾਣੀ ਵਰਤੀਂਦਾ ਸੀ, ਜਿਸ ਦਾ ਪ੍ਰਸਿੱਧ ਨਾਮ ਕੋਲਾਂ ਵਾਲੀ ਢਾਬ ਸੀ ਅਤੇ ਸ੍ਰੀ ਗੁਰੂ ਅਰਜਨ ਸਾਹਿਬ ਜੀ ਦਾ ਖੂਹ ਜੋ ਬਾਗ ਵਿੱਚ ਹੈ, ਇੱਥੇ ਜਲ ਜਾਂਦਾ ਸੀ, ਪਰ ਜੰਗਲ ਦੇ ਕਾਰਨ ਦੂਰ ਸੀ। ਭਾਵੇਂ ਉਦੋਂ ਸ੍ਰੀ ਸੁਧਾਸਰ ਜੀ ਸੁਭਾਏਮਾਨ ਸਨ, ਪਰ ਅੰਮ੍ਰਿਤ ਦਾ ਆਦਾਬ ਕਰਕੇ ਲੰਗਰ ਆਦਿਕ ਸੇਵਾ ਵਿੱਚ ਨਹੀਂ ਵਰਤੀਂਦਾ ਸੀ। ਸੋ ਹੁਣ ਤੱਕ ਵੀ ਅੰਮ੍ਰਿਤ ਦਾ ਅਦਬ ਉਸੇ ਤਰ੍ਹਾਂ ਹੀ ਹੈ। ਪਵਿੱਤਰ ਹੋ ਇਸ਼ਨਾਨ ਕਰਨਾ ਤੇ ਪਾਠ ਕਰਨਾ ਬਾਬਾ ਬੁੱਢੇ ਜੀ ਦੀ ਬੇਨਤੀ ਸੁਣ ਮਹਾਰਾਜ ਜੀ ਨੇ 1669 ਪਹਿਲੀ ਸੰਗਰਾਂਦ ਵਾਲੇ ਦਿਨ ਬਾਬਾ ਬੁੱਢਾ ਸਾਹਿਬ ਜੀ ਤੋਂ ਅਰਦਾਸ ਕਰਾਈ ਅਤੇ ਆਪਣੇ ਪਵਿੱਤਰ ਬਚਿੱਤਰ ਕਰ ਕਮਲਾਂ ਨਾਲ ਟੱਕ ਲਗਾਇਆ। ਇਸ ਮਹਾਨ ਪਵਿੱਤਰ ਖੂਹ ਸ਼੍ਰੀ ਅਕਾਲਸਰ ਜੀ ਦਾ ਜਲ ਸੁੰਦਰ ਸ਼ੀਤਲ ਹੈ, ਅਨੇਕਾਂ ਬਿਮਾਰਾਂ ਨੂੰ ਛਕਾਇਆ ਜਾਂਦਾ ਹੈ। ਅੰਮ੍ਰਿਤ ਛਕਾਣੇ ਸਮੇਂ ਵੀ ਸ਼੍ਰੀ ਅੰਮ੍ਰਿਤ ਸਰੋਵਰ ਜੀ ਅਤੇ ਅਕਾਲਸਰ ਜੀ ਦਾ ਜਲ ਪਾਉਣੇ ਦੀ ਮਰਿਆਦਾ ਪਰੰਪਰਾ ਤੋਂ ਚਲੀ ਆਉਂਦੀ ਹੈ।